ਕੀ ਮਾਮਲਾ ਕੀ ਹੈ ਸਰ?
ਇਹ ਜੀ ਕਮਿਸ਼ਨਰ ਸਾਹਿਬ Jalandhar ਦੀ ਰਹਿਨੁਮਾਈ ਹੇਠ Jalandhar police ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ 3100 ਯੂਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਤੋਂ ਰਿਕਵਰ ਕੀਤੇ ਆ, ਜਿਹੜਾ ਕਿ ਪੁਨੀਤ ਸੂਦ ਹੈ ਔਰ Hoshiarpur ਦਾ ਰਹਿਣ ਵਾਲਾ, ਜਿਹਦੀ ਕਿ ਉਮਰ ਕਰੀਬ 50 ਸਾਲ ਦੀ ਹੈ।
ਤੇ ਸਰ, ਇਹ ਕਿੱਥੋਂ ਲੈ ਕੇ ਆਇਆ ਸੀਗਾ?
ਇਹ ਜੀ delhi ਤੋਂ ਪੈਸਾ ਆਇਆ ਜੀ, ਲੇਕਿਨ ਇਸਨੇ ਕੋਈ bus ਦੇ ਵਿੱਚ ਆ ਰਿਹਾ ਸੀ, ਜਿੱਥੋਂ ਇਹਨੇ ਆਪਣੇ ਰਿਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ, ਜਿੱਥੋਂ ਜਦੋਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਇਨਪੁਟ ਮਿਲੀ ਸੀ, ਉੱਤੇ FIR launch ਕਰਕੇ ਇਹਨੂੰ ਜਦੋਂ ਰੋਕਿਆ, ਚੈੱਕ ਕੀਤਾ, ਇਹਦੇ ਕੋਈ ਰਿਕਵਰੀ ਹੋਈ ਸੀ।
ਹਾਂ ਸਰ, ਜਿੱਦਾਂ ਤੁਸੀਂ ਦੱਸਿਆ bus ਦੇ ਵਿੱਚ ਆ ਰਹੀ ਸੀਗੀ, bus ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ?
ਨਹੀਂ, ਹਾਲੇ ਤੱਕ ਉਹ ਕੋਈ ਗੱਲ ਕਲੀਅਰ ਨਹੀਂ ਹੋਈ।
ਕੋਈ FIR launch ਹੋਈ ਹੋਈ ਪਹਿਲਾਂ ਇੱਥੇ?
ਇਹ ਤੇ ਪਹਿਲਾਂ ਇੱਕ FIR Delhi airport ਦੀ ਲਾਂਚ ਹੋਈ ਹੈ ਜੀ, ਉਹ ਥੋੜਾ ਜਿਹਾ ਪਤਾ ਲੱਗਿਆ, ਉਹ ਹੁਣ ਵੈਰੀਫਾਈ ਕਰ ਰਿਹਾ ਵੀ ਕਿਸ ਸੈਕਸ਼ਨ ਅੰਡਰ ਉਹਨੇ ਕੀਤਾ ਹੈ।
ਹਾਂ ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ?
ਇਹ 10-12 ਸਾਲ ਤੋਂ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ।
ਹਾਂ, ਕੋਈ ਗੱਲਬਾਤ ਹੋਈ ਇਹਨਾਂ ਕੀ ਇਹਨੇ ਦੱਸਿਆ ਕਿ ਕਿੰਨੇ ਕੁ ਬੰਦੇ ਨਾਲ ਆ ਇਹਦੇ?
ਨਹੀਂ, ਅਜੇ ਉਹ ਤਫਤੀਸ਼ ਦਾ ਹਿੱਸਾ ਹੈ, ਤਫਤੀਸ਼ ਦੇ ਵਿੱਚ ਆਏਗਾ।
ਸਰ, ਇਹਨੇ ਰਾਮਦਾਸ ਕਿੱਥੋਂ ਕੀਤਾ ਸੀ?
ਇਹ ਬਸ਼ੀਰਪੁਰ ਟੀ ਪੁਆਇੰਟ ਤੋਂ ਸੀ।
ਸਰ, ਰਿਮਾਂਡ ਮਿਲ ਗਿਆ ਇਹਦਾ?
ਹਾਂਜੀ, ਨਹੀਂ, ਹਾਲੇ ਰਿਮਾਂਡ ਪੇਸ਼ ਕਰਾਂਗੇ ਜੀ ਕੋਰਟ 'ਚ, ਫਿਰ ਰਿਮਾਂਡ ਲਵਾਂਗੇ।
ਰਿਮਾਂਡ ਮਿਲ ਗਿਆ? ਹਾਂ ਸਰ, ਗੱਡੀ ਦਾ ਪਤਾ ਲੱਗਾ, ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ, ਗੱਡੀ ਕਿਸ ਨਾਲ?
ਅਜੇ ਪ੍ਰੋਪਰ ਪੁੱਛਗਿੱਛ ਨਹੀਂ ਹੋ ਪਾਈ ਜੀ, ਕਿਉਂਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ, ਉਸ ਤੋਂ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇ ਇਹਦੀ ਸ਼ੂਗਰ ਕਾਫੀ ਵਧੀਆ ਆਈ ਸੀ, ਤਾਂ ਉਹਨੂੰ ਐਡਮਿਟ ਕਰ ਲਿਆ ਸੀ ਡਾਕਟਰ ਨੇ। ਤਾਂ ਇਸ ਕਰਕੇ ਹੁਣ ਸਵੇਰੇ ਜਦੋਂ ਉਹਨਾਂ ਨੇ ਡਿਸਚਾਰਜ ਕੀਤਾ, ਉਸ ਤੋਂ ਬਾਅਦ 'ਚ ਜਿੰਨੀ ਕੁ ਪੁੱਛਗਿੱਛ ਕਰ ਸਕੇ, ਹੁਣ ਹਾਲੇ ਤਫਤੀਸ਼ ਅੱਗੇ ਚੱਲੇਗੀ, ਫਿਰ ਸਾਰੀ ਗੱਲ ਕਲੀਅਰ ਹੋਏਗੀ।
ਸਰ, ਇੱਕ ਵਾਰੀ ਦੱਸ ਦਿਓ, ਇੰਡੀਅਨ ਕਰੰਸੀ ਕਿੰਨੀ ਹੈ, ਵਿਦੇਸ਼ੀ ਕਰੰਸੀ ਕਿੰਨੀ ਹੈ ਸਰ?
ਇੰਡੀਅਨ ਕਰੰਸੀ ਹੈਗੀ ਹੈ ਜੀ ਐਗਜ਼ੈਕਟਲੀ 2 ਕਰੋੜ 93 ਲੱਖ 5800 ਤੇ ਫੋਰਨ ਕਰੰਸੀ ਹੈਗੀ ਹੈ ਜੀ 3100 US dollar.
Okay sir, thank you sir.